ਦੱਬ ਕੇ ਪਿੱਟੋ, ਹਾਏ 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 ਹਾਏ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਆਸ਼ਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਹਾਏ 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 ਹਾਏ।
ਆਸ਼ਾ ਵਰਕਰਾਂ ਦਿਨ ਰਾਤ ਕੰਮ ਕਰਦੀਆਂ, ਉਹਨਾਂ ਨੂੰ ਕੋਈ ਚੈਨ ਨਹੀਂ ਹੈਗਾ, ਕੋਈ ਆਰਾਮ ਨਹੀਂ ਹੈਗਾ। ਕਿਸੇ ਟਾਈਮ ਵੀ ਉਹਨਾਂ ਨੂੰ ਸੱਦ ਲੈਂਦੇ ਆ। ਹੁਣ ਸਰਵੇ ਚੱਲਦਾ ਆ, ਆਬਾ ਦਾ ਦਿਨ ਰਾਤ ਸਰਵੇ ਦੀਆਂ ਗੱਲਾਂ, ਇਹੀ ਸਰਵੇ ਕਰੋ, ਆਬਾ ਦਾ ਰਜਿਸਟਰ ਪੂਰੇ ਕਰੋ, ਘਰ ਘਰ ਜਾਓ, ਕਿੰਨਾ ਕੰਮ ਆ ਨਾ। ਹੁਣ ਫ੍ਰੀ ਵਿੱਚ ਕਹਿੰਦੇ ਜਾਓ ਆਪਣੇ ਘਰ ਨੂੰ, ਇਹ ਬਹੁਤ ਮਾੜੀ ਗੱਲ ਉਹਨਾਂ ਦੀ ਸਰਕਾਰ ਦੀ। ਅਸੀਂ ਇਹ ਸਾਰਿਆਂ ਦੇ ਇਕੱਠੇ ਹੋਣ ਦਾ ਮਤਲਬ ਇਹੀ ਆ ਵੀ ਆਪਾਂ ਸਾਰਿਆਂ ਨੇ ਸਰਕਾਰ ਤੇ ਦਬਾਅ ਪਾਉਣਾ ਇਸ ਗੱਲ ਦਾ ਵੀ ਅਸੀਂ ਇਹ ਉਹਨਾਂ ਦੀ 58 ਸਾਲ ਵਾਲੀ ਗਲਤ, ਬਹੁਤ ਗੱਲ ਗਲਤ ਆ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਬਲਾਚੌਰ PSC ਤੋਂ ਆਈ ਹਾਂ ਜੀ ਅਸੀਂ।
ਨਾਮ ਕੀ ਤੁਹਾਡਾ?
ਨਰਿੰਦਰ ਕੌਰ, ਆਸ਼ਾ ਵਰਕਰ।
ਕੀ ਕਹਿਣਾ ਚਾਹੁੰਦੇ ਆ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਅਸੀਂ ਆਸ਼ਾ ਵਰਕਰ, ਹੁਣ ਸਰਕਾਰ ਨੇ ਨਵੀਂ ਸਾਨੂੰ ਲੈਟਰ ਭੇਜੀ ਆ, ਸਾਡੀਆਂ ਆਸ਼ਾ ਵਰਕਰ 15 ਸਾਲ ਤੋਂ ਕੰਮ ਕਰ ਰਹੀਆਂ ਸੀਗੀਆਂ, ਉਹਨਾਂ ਨੂੰ ਅਚਾਨਕ ਹੀ ਇਹ ਜਿਹੜੀ ਲੈਟਰ ਆ WhatsApp ਕਰ ਦਿੱਤੀ ਗਈ ਕਿ ਉਹਨਾਂ ਦੀ 58 ਸਾਲ ਏਜ ਹੋ ਗਈ ਹੈ। ਜਿਨ੍ਹਾਂ ਦੀ ਆਸ਼ਾ ਵਰਕਰਾਂ ਦੀ ਜਾਂ ਸੁਪਰਵਾਈਜ਼ਰਾਂ ਦੀ 58 ਸਾਲ ਏਜ ਹੋ ਗਈ ਆ ਨਾ, ਉਹਨਾਂ ਨੂੰ ਬਸ ਕੰਮ ਤੋਂ ਖਾਰਜ ਕੀਤਾ ਜਾਵੇ।
ਠੀਕ ਆ, ਹੋਰ ਕੀ ਕਹਿਣਾ ਚਾਹੁੰਦੇ ਆ?
ਹੋਰ ਤਾਂ ਸਰ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਜਿਹੜੀਆਂ ਕੁੜੀਆਂ ਨੂੰ 58 ਸਾਲ ਦੀ ਰਿਟਾਇਰਮੈਂਟ ਕਰਕੇ ਤੁਸੀਂ ਰਿਟਾਇਰਮੈਂਟ ਕਰਤਾ ਜਾਂ ਕੁਝ ਵੀ ਕਰਤਾ, ਉਹਨਾਂ ਨੂੰ ਘਰ ਭੇਜ ਦਿੱਤਾ, ਉਹਨਾਂ ਦੇ ਲਈ ਅਸੀਂ ਇਹੀ ਰਿਕੁਐਸਟ ਸਰਕਾਰ ਨੂੰ ਕਰਨਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਸਰੋਪੇ ਦੇ ਤੌਰ ਤੇ ਹੀ, ਜੇ ਇੱਕ ਸੇਵਾ ਭਰਤੀ ਦੇ ਤੌਰ ਤੇ ਉਹਨਾਂ ਨੂੰ ਤੁਸੀਂ ਆਪਣੀ ਕੰਮ ਤੇ ਮਾਣ ਭੱਤਾ ਤੇ ਲਗਾਇਆ ਹੋਇਆ ਸੀ, ਸੇਵਾ ਦੇ ਤੌਰ ਤੇ, ਸਰੋਪੇ ਦੇ ਤੌਰ ਤੇ ਉਹਨਾਂ ਨੂੰ 5 ਲੱਖ ਰੁਪਈਆ ਉਹਨਾਂ ਨੂੰ ਘਰ ਜਾਣ ਦੇ ਦਿੱਤਾ ਜਾਵੇ।
ਰਾਜਵਿੰਦਰ ਕੌਰ, ਬਲਾਕ ਬਲਾਕ ਪ੍ਰਧਾਨ ਮੁਕੰਦਪੁਰ, ਹਾਂਜੀ।
ਹਾਂਜੀ, ਬੋਲੋ, ਬੋਲੋ। ਹਾਂਜੀ, ਇਹ ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਰਕਾਰ ਨੇ ਜਿਹੜੀ ਇਹ ਲੈਟਰ ਇਸ਼ੂ ਕੀਤੀ ਹੈ 58 ਸਾਲ ਵਾਲੀ, ਉਹਨੂੰ ਫੌਰੀ ਵਾਪਸ ਲਵੇ, ਕਿਉਂਕਿ ਕੁੜੀਆਂ ਬਹੁਤ ਵਧੀਆ ਕੰਮ ਕਰਦੀਆਂ ਆ। ਜਾਂ ਤਾਂ ਇਹ ਨਹੀਂ ਸਾਨੂੰ ਮੁਲਾਜ਼ਮ ਜੇ ਮੰਨਦੇ ਆ ਤਾਂ ਉਹਨਾਂ ਵਾਲਾ ਹੀ ਕਾਨੂੰਨ ਸਾਡੇ ਤੇ ਲਾਗੂ ਕਰਨ, ਹਨਾ।
ਠੀਕ। ਹਾਂਜੀ, ਤੁਸੀਂ ਇੱਕ ਮਿੰਟ, ਤੁਹਾਡਾ ਕੀ ਨਾਮ ਹੈ?
ਹਾਂਜੀ, ਆਸ਼ਾ ਫੈਸਿਲਿਟੇਟਰ ਸੈਕਟਰ ਆਪਣੇ ਲੁਧਿਆਣਾ ਚੀਕਾ ਤੇ PSC ਸੁੱਜੋ ਤੋਂ ਆ।
ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਇਹਨਾਂ ਦੀ ਏਜ ਹੈ ਉਹ ਵਧਾ ਕੇ 65 ਸਾਲ ਕੀਤੀ ਜਾਵੇ ਤੇ ਬਾਕੀ ਕੁੜੀਆਂ ਸਾਡੀਆਂ ਬਹੁਤ ਵਧੀਆ ਢੰਗ ਨਾਲ ਕੰਮ ਕਰ ਰਹੀਆਂ।
ਤੁਸੀਂ ਕਿਹੜੀ ਜਗ੍ਹਾ ਤੋਂ?
ਅਸੀਂ ਘੁੰਮਣਾ ਤੋਂ ਹਾਂ ਜੀ।
ਅੱਛਾ, ਘੁੰਮਣਾ ਤੋਂ ਆਏ ਆ।
ਹਾਂਜੀ,
ਇਹ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਇਹੀ ਕਹੂੰਗੀ, ਜੇ ਸਾਨੂੰ 58 ਸਾਲ ਤੱਕ ਕੱਢਣਾ ਚਾਹੁੰਦੇ ਨਾ, ਅੱਜ ਤੋਂ ਹੀ ਸਾਨੂੰ ਪੱਕੀ ਤਨਖਾਹ ਦੇਣ ਤੇ ਅੱਜ ਤੋਂ 58 ਸਾਲ ਬਾਅਦ ਸਾਨੂੰ ਕੱਢ ਦੇਣ, ਅਸੀਂ ਕੋਈ ਇਸ ਤੇ ਨਹੀਂ ਹੱਕ ਚੁੱਕਾਂਗੇ। ਪੈਨਸ਼ਨ ਦਊਂਗੇ।
ਹਾਂਜੀ, ਅੱਛਾ ਜੀ।
ਸਾਨੂੰ ਤਨਖਾਹ ਲਾਣ ਪੱਕੀ ਤੇ ਅੱਜ ਤੋਂ 58 ਸਾਲ ਬਾਅਦ ਸਾਨੂੰ ਜੇ ਕੱਢਣਾ ਹੀ ਨਹੀਂ, ਸਾਨੂੰ ਉਸ ਦੇ ਮੁਤਾਬਿਕ ਸਾਨੂੰ ਪੈਨਸ਼ਨ ਮੁਤਾਬਿਕ ਦੇਣ।
ਸ਼ਕੁੰਤਲਾ ਸਰੋਆ, ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਫੈਸਿਲਿਟੇਟਰ ਯੂਨੀਅਨ ਪੰਜਾਬ ਦੀ ਸੂਬਾ ਜਨਰਲ ਸਕੱਤਰ ਤੇ ਜ਼ਿਲ੍ਹਾ ਪ੍ਰਧਾਨ। ਮੈਂ ਇਹ ਜਿਹੜੀ ਸਾਡਾ ਅੱਜ ਦਾ ਰੋਸ ਰੈਲੀ ਆ, ਇਹ ਪੰਜਾਬ ਸਰਕਾਰ ਨੇ ਸਾਡੀਆਂ ਆਸ਼ਾ ਵਰਕਰਾਂ ਦੇ ਉੱਤੇ ਇੱਕ ਤਲਵਾਰ ਲਟਕਾਈ ਹੈ ਕਿ ਜਿਹੜੀ 58 ਸਾਲ ਦੀ ਆਸ਼ਾ ਹੋ ਗਈ ਆ ਤੇ ਉਹਦੀਆਂ
ਨਹੀਂ, ਇਕੱਲੀ ਆਸ਼ਾ ਹੋ ਗਈ ਹੈ ਜਾਂ ਆਸ਼ਾ ਫੈਸਿਲਿਟੇਟਰ?
ਆਸ਼ਾ ਫੈਸਿਲਿਟੇਟਰ ਤੇ ਆਸ਼ਾ ਦੋਨਾਂ ਦੇ ਉੱਤੇ, ਜਾਣੀ ਕਿ ਨਹੀਂ ਵੀ ਜਿਹੜੀ 58 ਸਾਲ ਦੀ ਹੋ ਗਈ ਆ, ਉਹਨੀ 31 ਮਾਰਚ ਨੂੰ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਖਤਮ ਕਰਤੀਆਂ।
ਦੋਨੋਂ।
ਤੇ ਇਹ ਜਿਹੜੀ ਲੈਟਰ ਪੰਜਾਬ ਸਰਕਾਰ ਨੇ ਕੱਢੀ, ਅਸੀਂ ਇਹਦੇ ਖਿਲਾਫ ਜਿਹੜਾ ਸਾਡੀਆਂ ਕੁੜੀਆਂ 'ਚ ਭਾਰੀ ਰੋਹ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਵੀ ਜਦ ਤੁਸੀਂ ਸਾਨੂੰ ਵਰਕਰ ਨਹੀਂ ਮੰਨਿਆ ਤੇ ਫਿਰ ਤੁਸੀਂ ਸਾਡੇ ਸਰਕਾਰੀ ਮੁਲਾਜ਼ਮਾਂ ਵਾਲੀ ਰਿਟਾਇਰਮੈਂਟ ਦੀ ਜਿਹੜੀ ਏਜ ਹੈ ਉਹ ਕਿੱਦਾਂ ਥੋਪ ਰਹੇ ਆ?
ਇਹ ਤੁਹਾਨੂੰ ਕਦ ਦੀ ਲੈਟਰ ਆਈ ਆ?
ਇਹ ਸਾਡੀ 11 ਮਾਰਚ, 11 ਅਪ੍ਰੈਲ ਦੀ ਆਈ ਆ।
ਤੁਹਾਡੀ 11 ਅਪ੍ਰੈਲ ਦੀ ਲੈਟਰ ਆਈ ਹੋਈ ਆ?
ਹਾਂਜੀ।
ਲੇਕਿਨ ਹੁਣ ਤੇ ਫਿਲਹਾਲ ਚੋਣ ਜਾਬਤਾ ਲੱਗਾ ਹੋਇਆ, ਤੁਸੀਂ ਇਹਦੇ ਵੱਲੇ ਪਹਿਲਾਂ ਗੌਰ ਕਿਉਂ ਨਹੀਂ ਕੀਤਾ?
ਅਸੀਂ ਪਹਿਲਾਂ ਗੌਰ ਕੀਤੀ ਆ। ਅਸੀਂ ਸੀਐਮ, ਇਹ ਆਪਣੇ ਜਿਹੜੇ ਐਨਆਰਐਚਐਮ ਦੇ ਡਾਇਰੈਕਟਰ ਸਾਹਿਬ ਹੈ, ਉਹਨਾਂ ਤੱਕ ਵੀ ਪਹੁੰਚ ਕੀਤੀ ਆ। ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਭੇਜੇ ਆ, ਉਹਨਾਂ ਦੇ ਥਰੂ ਪੰਜਾਬ ਸਰਕਾਰ ਨੂੰ ਭੇਜੇ। ਉਹਨਾਂ ਨੂੰ ਮੀਟਿੰਗ ਦਾ ਵੀ ਟਾਈਮ ਸੀ, ਉਹਨਾਂ ਦੇ ਕੋਲੋਂ ਸਾਨੂੰ ਜਿਹੜਾ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਗਿਆ। ਅਸੀਂ ਉਹਨਾਂ ਦੇ ਨਾਲ ਰਾਬਤਾ ਕੀਤਾ ਤੇ ਜਦੋਂ ਸਾਨੂੰ ਲੱਗਿਆ ਵੀ ਸਾਡਾ ਨਹੀਂ, ਤੇ ਫਿਰ ਅਸੀਂ ਜਿਹੜਾ ਸਟੇਟ ਦੀ ਮੀਟਿੰਗ ਕਰਕੇ ਅਸੀਂ ਜਿਹੜਾ ਸੰਘਰਸ਼ ਦੇ ਰਾਹ ਪੈ ਗਏ ਤੇ ਸੰਘਰਸ਼ ਕਰਕੇ ਅਸੀਂ ਮੀਟਿੰਗ ਲਵਾਂਗੇ।
ਹੁਣ ਤੁਹਾਡੀ ਮੰਗ ਕੀ ਹੈਗੀ?
ਸਾਡੀ ਮੇਨ ਮੰਗ ਇਹੀ ਆ ਕਿ ਜਿਹੜੀ 58 ਸਾਲ ਦੀ ਏਜ ਕੀਤੀ ਆ ਸਾਡੀਆਂ
ਹੋ ਰਹੀ ਆ। ਜਿੱਦਣ ਤੁਹਾਡੇ ਦਿਮਾਗ 'ਚ ਇਹ ਆ ਜਾਣੀ ਆ ਕਿ ਜੇ ਇੱਕ ਦਿਹਾੜੀਦਾਰ ਸਵੇਰੇ ਜਾਂਦਾ ਹੈ ਤਾਂ ਉਹ 500 ਰੁਪਏ ਦਿਹਾੜੀ ਪਾ ਕੇ ਆਂਦਾ ਹੈ 8 ਘੰਟੇ ਲਾ ਕੇ, ਤੇ ਤੁਸੀਂ 24 ਘੰਟੇ ਲਾਣੇ ਆ ਤੇ 100 ਰੁਪਈਆ ਨਹੀਂ ਤੁਹਾਨੂੰ ਮਿਲਦਾ।
ਜੀ, ਮੈਂ ਤੁਹਾਨੂੰ ਇਨਫੋਰਮੇਸ਼ਨ ਦਊਂਗਾ, ਪਿਛਲੇ ਫਰਵਰੀ ਦੇ ਵਿੱਚ ਅੱਜ ਹੁਣ ਬਣਦੀ ਗਈ ਹੈ, ਮਹਾਰਾਸ਼ਟਰ ਦੇ ਵਿੱਚ ਅੰਦੋਲਨ ਚੱਲਿਆ 21 ਦਿਨ ਆਸ਼ਾ ਵਰਕਰ ਦਾ, ਡੇ ਐਂਡ ਨਾਈਟ, ਔਰ ਉਹਨਾਂ ਦੀ ਜਿੱਤ ਹੋਈ। ਮਹਾਰਾਸ਼ਟਰ ਦੇ ਵਿੱਚ ਇਸ ਵਿੱਚ ਸੈਲਰੀ ਜ਼ਿਆਦਾ ਹੈ, ਕਰਨਾਟਕ ਦੇ ਵਿੱਚ ਜ਼ਿਆਦਾ ਹੈ, ਬੰਗਾਲ ਦੇ ਵਿੱਚ ਜ਼ਿਆਦਾ ਹੈ। ਉਹ ਸੰਘਰਸ਼ ਦਾ ਹੀ ਨਤੀਜਾ ਆ।
ਕੁੱਟਾਂ ਖਾਂਦਿਆਂ ਦੀ ਨਿਕਲ ਗਈ। ਇਸ ਦ੍ਰਿੜਤਾ ਨਾਲ ਆਏ ਹੋ ਵੀ ਇੱਕ ਨਾ ਇੱਕ ਦਿਨ ਅਸੀਂ ਆਪਣੇ ਜਿਹੜੇ ਨਿਸ਼ਾਨੇ ਪੂਰੇ ਕਰਾਂਗੇ। ਜਿਹੜੀ ਰਿਆਸਤ ਆ, ਉਹ ਕੋਈ ਵੀ ਹੋਈ ਆ, ਉਹ 2 ਸਾਲਾਂ ਤੋਂ ਨਹੀਂ, 75 ਸਾਲਾਂ ਤੋਂ ਜਿਹੜੀਆਂ ਸਰਕਾਰਾਂ ਬੈਠੀਆਂ, ਉਹਨੇ ਸਾਡੇ ਲੋਕਾਂ ਲਈ ਕੁਝ ਨਹੀਂ ਕੀਤਾ। ਸਾਡੇ ਲੋਕਾਂ ਲਈ ਤੇ ਇਹੀ ਆ, ਜੇ ਚੰਡੀਗੜ੍ਹ ਕਦੇ ਵੀ ਗਏ ਆ, ਉੱਥੇ ਵੀ ਲਾਠੀਆਂ ਵੱਜਦੀਆਂ, ਜੇ ਕਿਸੇ ਹੋਰ ਥਾਂ ਜਾਂਦੇ ਉੱਥੇ ਹੀ ਵੱਜਦੀਆਂ, ਜੇ ਦਿੱਲੀ ਨੂੰ ਜਾਂਦੇ ਤਾਂ ਸਾਨੂੰ ਉੱਥੇ ਵੀ।
ਤੇ ਸਾਡਾ ਤਾਂ ਸਿਲੰਡਰ ਭਰਾਉਣ ਦਾ ਵੀ ਔਖਾ ਕੰਮ ਹੋ ਜਾਂਦਾ ਆ। ਜੇ ਘੱਟੋ ਘੱਟ 3-4 ਹਜ਼ਾਰ ਰੁਪਈਆ ਸਾਡਾ ਕਰਿਆਨੇ ਦਾ ਆਊਗਾ ਤਾਂ ਸਾਡੇ ਬੱਚੇ ਰੋਟੀ ਖਾਊਗੇ, ਤੇ ਸਾਨੂੰ ਮਿਲਦਾ ਕੁਛ ਨਹੀਂ। ਸਾਰਾ ਸਾਰਾ ਦਿਨ ਸਾਨੂੰ ਕੰਮ ਤੇ। ਸਾਡੇ ਨਾਲ ਤਾਂ ਨਰੇਗਾ ਵਾਲੀ ਚੰਗੀਆਂ ਆ, ਜਿਹੜੀਆਂ 3-3, 4-400 ਰੁਪਏ ਦਿਹਾੜੀ ਦਾ ਲੈਣੀਆਂ ਸਾਨੂੰ।
ਇੱਥੇ ਆਉਣ ਤੇ ਧੰਨਵਾਦ ਕਿ ਸਾਡੀਆਂ ਅੱਜ ਆਸ਼ਾ ਭੈਣਾਂ ਏਕਾ ਕੀਤਾ, ਇੱਥੇ ਪਹੁੰਚੀਆਂ।
ਮੈਂ ਇੰਨੀ ਗੱਲ ਕਹਿਣਾ ਚਾਹੁੰਦੀ ਆ ਵੀ ਸਾਨੂੰ ਤਾਂ ਪਹਿਲਾਂ ਸਰਕਾਰਾਂ ਕਹਿੰਦੀਆਂ ਸੀ ਵੀ ਅਸੀਂ ਸੈਲਰੀ ਵੀ ਨਹੀਂ ਦੇਣੀ। ਕਿੰਨੀਆਂ ਸਰਕਾਰਾਂ ਗਈਆਂ ਆ ਕੇ ਵੋਟਾਂ ਲੈ ਕੇ, ਹਨਾ? ਜੇ ਹੁਣ ਵੀ ਵੋਟਾਂ ਦੀ ਗੱਲ ਕੀਤੀ ਜਾਂਦੀ ਆ ਵੀ ਭੈਣਾਂ ਘਰਾਂ 'ਚ ਜਾ ਕੇ ਕਹਿਣ ਵੀ
ਲੈਟਰ ਕੱਢ ਦਿੱਤੀ ਗਈ ਆ ਕਿ ਉਹਨਾਂ ਨੇ ਹੁਣ ਉਹਨਾਂ ਕੋਲ ਕੰਮ ਨਹੀਂ ਲੈਣਾ, ਠੀਕ ਹੈ? ਤੇ ਉਹ ਫਿਰ ਮਤਲਬ ਅੱਜ ਉਹਨਾਂ ਦੀ ਵਾਰੀ ਆ, ਕੱਲ੍ਹ ਨੂੰ ਸਾਡੀ ਵੀ ਵਾਰੀ ਆਣੀ ਆ। ਅਸੀਂ ਵੀ 58 ਸਾਲ ਦੇ ਹੋਣਾ ਆ, ਸਾਡੀ ਵੀ ਵਾਰੀ ਆਣੀ। ਅੱਜ ਉਹ ਇੱਕ ਮਾਸੂਮ ਜਿਹਾ ਚਿਹਰਾ ਲੈ ਕੇ ਮਤਲਬ ਉਹਨਾਂ ਨੂੰ ਘਰਾਂ ਨੂੰ ਭੇਜ ਦਿੱਤਾ ਗਿਆ।
95% ਲੋਕ ਠੇਕੇ ਤੇ ਕੰਮ ਕਰਦੇ ਆ ਔਰ ਬਹੁਤ ਸਾਰੇ ਸਕੀਮ ਵਰਕਰ ਆ ਜਿਨ੍ਹਾਂ ਦੀ ਤਨਖਾਹ 5000 ਤੋਂ 7000 ਦੇ ਵਿਚਾਲੇ ਆ। ਔਰ ਜਿਹੜੇ ਵਾਅਦੇ ਕੀਤੇ ਸੀ ਕਿ 2 ਕਰੋੜ ਨੌਕਰੀਆਂ ਦੇਵਾਂਗੇ, 15 ਲੱਖ ਰੁਪਈਆ ਖਾਤਿਆਂ 'ਚ ਆਊਗਾ, ਦੇਸ਼ ਦਾ ਵਿਕਾਸ ਬਹੁਤ ਜ਼ਿਆਦਾ ਹੋ ਜਾਊਗਾ, ਉਹ ਵਾਅਦੇ ਸਿਰਫ ਅਖਬਾਰਾਂ
ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਆਸ਼ਾ ਵਰਕਰ।